ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾ ਸ਼ੌਕ ਆ photography ਦਾ।
ਅੱਛਾ।
ਮੈਂ ਤੁਹਾਡੀ ਇਕੱਠਿਆਂ ਦੀ ਫੋਟੋ ਲੈ ਸਕਦਾ?
ਜ਼ਰੂਰ ਜੀ, ਲੈ ਸਕਦੇ।
ਆ ਜਾਓ, ਇੱਥੇ ਖਿੱਚ ਲੈਣੇ ਤੁਹਾਡੀ ਫੋਟੋ। ਇੱਥੇ ਆ ਜਾਓ ਤੁਸੀਂ, ਇੱਧਰਲੇ ਪਾਸੇ ਆ ਜਾਓ।
ਚਲੋ
ਦਿਲ ਹੁੰਦਾ ਖੱਬੇ ਹੱਥ ਤੇ ਵਾਈਫ ਨੂੰ ਦਿਲ ਦੇ ਨਾਲ।
Thank you ਜੀ।
ਇੱਕ ਹੋਰ ਹੱਸ ਕੇ ਕਰਾ ਲਓ, ਥੋੜੀ ਜਿਹੀ ਹੋਰ ਹੱਸ ਕੇ।
ਤੁਸੀਂ ਕਹੋ ਤਾਂ ਅਸੀਂ ਹੱਥ ਵੀ ਫੜ ਲੈਂਦੇ ਹੈਗੇ ਇੱਕ ਦੂਜੇ ਦਾ।
ਤੁਹਾਨੂੰ ਇਕੱਠਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ 50 ਸਾਲ ਹੋ ਗਏ। 1975 ਸਾਡੀ ਅਰੇਂਜ ਮੈਰਿਜ ਸੀ, ਪਰ ਪਹਿਲੇ ਦਿਨੋਂ ਤੋਂ ਹੀ I fell in love with her. ਮੈਨੂੰ ਪਹਿਲੇ ਦਿਨ ਹੀ ਪਿਆਰ ਹੋ ਗਿਆ। ਮੇਰੀ ਲੋਟਰੀ ਵੀ ਅੱਛੀ ਨਿਕਲੀ। ਅਸੀਂ ਇੱਕ ਦੂਜੇ ਨੂੰ ਪਿਆਰ ਹੀ ਬਹੁਤ ਕਰਦੇ ਹਾਂ, ਲੜਦੇ ਵੀ ਹਾਂ ਕਦੇ ਕਦੇ, ਪਰ ਪਿਆਰ ਵੀ ਬਹੁਤ ਹੁੰਦਾ ਸਾਡਾ।
ਵੀ ਜ਼ਿੰਦਗੀ ਦੇ ਵਿੱਚ ਹੈ ਹੀ ਕੀ ਹੈ, ਇਹੀ ਹੈ ਵੀ ਇੱਕ ਦੂਜੇ ਦਾ ਹਮੇਸ਼ਾ ਸਾਥ ਦਿੱਤਾ।
Why
ਇਹਨਾਂ ਨੇ ਮੇਰਾ ਸਾਥ ਦਿੱਤਾ, ਮੈਂ ਇਹਨਾਂ ਦਾ ਦਿੱਤਾ।
ਜਿੱਕਣ ਤੁਹਾਨੂੰ ਹੈਗਾ photography ਦਾ ਸ਼ੌਕ, ਮੈਨੂੰ ਵੀ ਬਹੁਤ ਸ਼ੌਕ ਹੈ। ਮੈਂ ਇਹਨਾਂ ਦੀਆਂ ਕਾਫੀ ਫੋਟੋਆਂ ਖਿੱਚੀਆਂ।
ਮੇਰੇ ਪਰਸ 'ਚ ਹੁੰਦੀ ਹੈ ਹਮੇਸ਼ਾ, ਮੈਂ ਦੇਖਦੀ ਹਾਂ, ਟਰਾਈ ਕਰਦੀ ਜੀ ਅਗਰ ਯੈਸ ਰਹੀ ਹੈ।
This so beautiful, ਬਹੁਤ ਸੋਹਣਾ। ਜਿੱਦਾਂ ਤੁਸੀਂ ਇਹਦੇ 'ਚ ਖੜੇ ਆ, ਇੱਕ ਇਦਾਂ ਵੀ ਫੋਟੋ ਕਰ ਲਈਏ?
ਹਾਂਜੀ,
ਹਾਂ, ਬਸ ਇਦਾਂ ਹੀ। ਹਾਂ, ਭਾਵੇਂ ਇਦਾਂ ਹੀ ਖੜ ਜਾਓ, ਬਸ ਇਦਾਂ ਹੀ।
ਠੀਕ ਹੈ, ਇੱਦਾਂ ਕਰ ਸਕਦੀ ਹਾਂ ਮੈਂ।
ਬਿਊਟੀਫੁਲ, ਬਹੁਤ ਪਿਆਰੇ, ਸੇਮ ਲੱਗ ਰਹੇ ਇਹਦੇ ਵਿੱਚ ਜਿੱਦਾਂ ਸੀ। ਆ ਤੁਹਾਡੇ ਲਈ।
ਵਾਹ, ਬਹੁਤ ਹੀ ਸੋਹਣੀ ਹੈ। Very nice, beautiful.